ਜਨਾਤੀ ਗਲਤਪਤੀ ਹੋਈ ਹੈ ਵਾਈਸ ਚਾਂਸਲਰ ਬਣਾ ਇਨਾਂ ਨੇ ਮੈਨੂੰ ਦੱਸਿਆ ਕਿ ਕਾਪੀ ਪੋਸਟ ਉੱਪਰ ਗਲਤਪਤੀ ਹੋਈ ਹੈ ਹਾਂਜੀ ਕੀ ਹਾਲ ਹੈ ਇਨਾਂ ਦੇ ਅਨਸਾਰ ਇੱਕ ਦੋ ਦਿਨ ਚ ਹੋ ਸਕਦਾ ਚੰਗੇ ਸਿੱਖੇ ਜੀ ਇਜਤ ਕੇ ਨਿਕਲ ਮੇਰੇ ਨਾਲ ਫੋਟੋ ਲੀਡ ਚ ਬੈਠਾ ਵਾ ਜਿਸ ਢੰਗ ਨਾਲ ਇਹਨਾਂ ਨੇ ਲੜਾਈ ਲੜੀ ਜਿਸ ਢੰਗ ਦੇ ਨਾਲ ਪੰਜਾਬੀਆਂ ਨੇ ਇਹਨਾਂ ਦਾ ਸਹਿਯੋਗ ਕੀਤਾ ਹਰ ਪੰਜਾਬੀ ਨੇ ਸਹਿਯੋਗ ਕੀਤਾ ਕਿਉਂਕਿ ਤੇ ਮੇਰਾ ਖਿਆਲ ਹੈ ਕਿ ਇਹ ਜਿੱਤ ਕੇ ਨਿਕਲਣਗੇ ਕੇਂਦਰ ਸਰਕਾਰ ਦੀ ਹਿੰਮਤ ਨਹੀਂ ਪਊਗੀ ਕੋਈ ਇੱਥੇ ਕੋਈ ਇਦਾਂ ਦਾ ਕੰਮ ਕਰ ਸਕੇ ਜਿਹਦੇ ਨਾਲ ਸਾਰਾ ਪੰਜਾਬ ਇਕੱਠਾ ਹੋ ਕੇ ਇੱਥੇ ਬੈਠੇ ਉਹਨਾਂ ਚ ਇੰਨੀ ਹਿੰਮਤ ਨਹੀਂ ਉਹ ਕਦੇ ਇੱਛਤਾ ਨਹੀਂ ਕਰਦੇ ਉਹਨਾਂ ਨੇ ਇੱਕ ਸਮੇਂ ਦੇ ਵਿੱਚ ਮੈਂ ਕਹਿ ਰਿਹਾ ਸੀਗਾ ਕਿ ਜਿੱਦਾਂ ਮੁਗਲਾਂ ਨੇ ਸਾਰੀਆਂ ਸੰਸਥਾਵਾਂ ਨੂੰ ਤੋੜਿਆ ਸੀਗਾ ਇਦਾਂ ਹੀ ਹੁਣ ਇਹ ਭਾਜਪਾ ਜਿਹੜੀ ਆ ਉਹ ਲੱਗੀ ਆ ਭਾਜਪਾ ਦੀ ਕੇਂਦਰ ਸਰਕਾਰ ਤੇ ਆਰਐਸਐਸ ਦਾ ਜੰਡਾ ਕਿ ਸਾਡੀਆਂ ਜਿਹੜੀਆਂ ਐਜੂਕੇਸ਼ਨ ਸੰਸਥਾਵਾਂ ਇਹਨਾਂ ਦੇ ਵਿੱਚ ਜਿਹੜਾ ਫਾਡ ਐਸੈਸ ਦਾ ਜੱਦਾ ਜਿਹੜਾ ਲਾਗੂ ਕੀਤਾ ਜਾਵੇ ਤੇ ਸਾਨੂੰ ਜੋ ਪੜਾਇਆ ਜਾਂਦਾ ਸਾਡੇ ਬੱਚਿਆਂ ਨੂੰ ਜੋ ਪੰਜਾਬ ਤੇ ਪੰਜਾਬੀਅਤ ਦਾ ਹੈਰੀਟੇਜ ਹੈ ਜੋ ਸਾਡੀ ਸਿੱਖੀ ਦਾ ਹੈਰੀਟੇਜ ਹੈ ਜੋ ਸਾਡਾ ਸਿੱਖ ਧਰਮ ਹੈ ਜੋ ਸਾਨੂੰ ਸੰਸਥਾਵਾਂ ਦੇ ਵਿੱਚੋਂ ਸਿੱਖ ਹਿਸਟਰੀ ਮਿਲਦੀ ਹੈ ਉਹਨੂੰ ਉਹ ਤੋੜਨਾ ਚਾਹੁੰਦੇ ਆ ਉਹ ਤਾਂ ਹੀ ਤੇ ਚਾਹੁੰਦੇ ਆ ਕਿ ਸੈਨੇਟ ਖਤਮ ਹੋ ਜਾਵੇ ਉਹਨਾਂ ਦੇ 31 ਬੰਦੇ ਉਹਨ ਜੋ ਮੱਤੀ ਇੱਥੇ ਲਾਗੂ ਕਰਾ ਦੇਣ ਸਮਝਦੇ ਕਿ ਨਹੀਂਗਾ ਉਹ ਹਰ ਵੇਲੇ ਹਰ ਹਰ ਟਾਈਮ ਤੇ ਕਿਸਾਨੀ ਅੰਦੋਲਨ ਦੀ ਹੈ ਰੇਪਰੀ ਬੁੱਕਦਾ ਉਤੋਂ ਬਾਅਦ ਜਿੰਨੀਆਂ ਇਲੈਕਸ਼ਨਾਂ ਆਈਆਂ ਉਹ ਕਦੀ ਵੀ ਦੀ ਜਿੱਤ ਸਕੇ ਪੰਜਾਬ ਚ ਤੇ ਨਾ ਜਿੱਤ ਸਕਣਗੇ ਤੇ ਉਹਨਾਂ ਨੇ ਉਹ ਇਹ ਵਾਅ ਕੱਢਿਆ ਕਿ ਇਹਨਾਂ ਦਾ ਜਿਹੜਾ ਜਦ ਪਿੱਸੇ ਵਾਲਾ ਜਿਹੜਾ ਨਾ ਜਿੱਥੋਂ ਇਹਨਾਂ ਨੂੰ ਸਿੱਖਿਆ ਮਿਲਦੀ ਹੈ ਕਿ ਉਹ ਸੰਸਥਾਵਾਂ ਜਿਹੜੀਆਂ ਇਹਨਾਂ ਦੀਆਂ ਤੋੜ ਦਿੱਤੀਆਂ ਜਾਣ ਉਹ ਕੜੀ ਦੇ ਤਹਿਤ ਜਿਹੜਾ ਉਹਨਾਂ ਨੇ ਇਹ ਕਦਮ ਜਿਹੜਾ ਚੁੱਕਿਆ ਚੰਡੀਗੜ੍ਹ ਦੇ ਸਾਡੀ ਪੰਜਾਬ ਯੂਨੀਵਰਸਿਟੀ ਦੇ ਜੋ ਕੁਝ ਉਹਨਾਂ ਨੇ ਕੀਤਾ ਪੰਜਾਬ ਯੂਨੀਵਰਸਿਟੀ ਕੋਈ ਅੱਜ ਦੀ ਹੈ ਲੋਕਾਂ ਵਿਚ ਆ ਕੋਈ ਆ ਚਾ ਕੋਈ ਤੇ ਆ ਇਹਦਾ ਬੜਾ ਵੱਡਾ ਹੈ ਦੀ ਢੇਜ ਪੰਜਾਬ ਜੁਨੀਵਰਸਿਟੀ ਨੂੰ ਇਦਾਂ ਨਹੀਂ ਕੋਈ ਮਤਲਬ ਕਰ ਸਕਦਾ ਸਾਡੇ ਕੋਲ ਪੰਜਾਬੀਆਂ ਯਾਰ ਇਦਾਂ ਦੀ ਹੈ ਕੋਈ ਕਿ ਪੰਜਾਬ ਐਵੇਂ ਸਾਡੇ ਕੋਲ ਆ ਜੂਗਾ ਇਸ ਕਰਕੇ ਮੈਂ ਸੋਚਦਾ ਕਿ ਇਹਦੀ ਇੱਕ ਇੱਕ ਵੇ ਦੀ ਜੜ੍ਹ ਇਹ ਵੀ ਹੈ ਕਿ ਜੇਦੋਂ ਸਾਡਾ ਪੰਜਾਬੀ ਸੂਬਾ ਮਿਲਿਆ ਸੀਗਾ ਜੇ ਉਸ ਸਮੇਂ ਸਾਨੂੰ ਸਾਡੀ ਰਾਜਧਾਨੀ ਦੇ ਦਿੱਤੀ ਜਾਂਦੀ ਜਿਹੜੀ ਅੱਜ ਤੱਕ ਨਹੀਂ ਮਿਲੀ ਜੇ ਉਸ ਸਮੇਂ ਸਾਡੀ ਰਾਜਧਾਨੀ ਦਿੱਤੀ ਹੁੰਦੀ ਹੁਦਿਆਣਾ ਤੇ ਕਲੇਮ ਨਾ ਕਰਦਾ ਅੱਜ ਜਿਹੜੇ ਮਸਲੇ ਪੈਦਾ ਹੋ ਰਹੇ ਮਸਲੇ ਪੈਦਾ ਨਹੀਂ ਹੋਣ ਚੰਡੀਗੜ੍ਹ ਸਾਡੀ ਲੈਂਗੁਏਜ ਸਾਡੀ ਪੰਜਾਬੀ ਭਾਸ਼ਾ ਜਿਹੜੀ ਆ ਉਹਨੂੰ ਖਤਮ ਕੀਤਾ ਜਾ ਰਿਹਾ ਸਾਡੀ ਪੀਰੋਕੇਸੀ ਜਿਹੜੀ ਆ ਉਹਨੂੰ ਸਹਿਜ ਸਹਿਜ ਸਾਡਾ ਕੋਟਾ ਘਟਾ ਕੇ ਉਹ ਖਤਮ ਕੀਤਾ ਜਾ ਰਿਹਾ ਸਮਝਦੇ ਕਿ ਨਹੀਂ ਇਸ ਕਰਕੇ ਇਹ ਜਿਹੜਾ جنگ ਸਾਡੇ ਨੌਜਵਾਨ ਕੁੜੀਆਂ ਮੁੰਡਿਆਂ ਦੇ ਸਾਡੇ ਪਿਆਰੇ ਬੱਚਿਆਂ ਨੇ ਲੜੀ ਆ ਇਹ ਬਹੁਤ ਵੱਡੀ ਆ ਸਾਰੇ ਪੰਜਾਬ ਨੂੰ ਇਹਨਾਂ ਨੇ ਜਗਾਇਆ ਤਾਂ ਹੀ ਸਾਰਾ ਪੰਜਾਬ ਇੱਥੇ ਆ ਇਹਨਾਂ ਨੇ ਜਗਾਇਆ ਇਹਨਾਂ ਨੇ ਚਾਗ ਲਾਈ ਤੇ ਤਾਂ ਸਾਰੇ ਪੰਜਾਬੀ ਇੱਥੇ ਆ ਸੋ ਇਸ ਕਰਕੇ ਅੱਜ ਮੈਂ ਵੀ ਆਇਆ ਸੀਗਾ ਮੈਂ ਵੀ ਐਜ ਪੰਜਾਬੀ ਐ ਐਮਐਲਏ ਦਾ ਸਾਬਕਾ ਮੰਤਰੀ ਹੋਣਾ ਬਾਅਦ ਹੀ ਗੱਲ ਪਹਿਲਾਂ ਮੈਂ ਪੰਜਾਬੀ ਆ ਪੰਜਾਬ ਦਾ ਪੋਤਿਆਂ ਮੇਰਾ ਪਿਤਾ ਸਰਦਾਰ ਭਾਨ ਸਿੰਘ ਸਰਦਾਰ ਸੀਗੇ ਕੀਰਤਤ ਕਰਦੇ ਸੀਗੇ ਮਤਲਬ ਉਹ ਸਿੱਖ ਸਿੱਖ ਸੀਗੇ ਤੇ ਮੈਂ ਉਸ ਕਰਕੇ ਆ ਕਿ ਮੇਰਾ ਫਰਜ਼ ਬਣਦਾ ਕਿ ਮੈਨੂੰ ਵੀ ਜਾਣਾ ਚਾਹੀਦਾ ਉੱਥੇ ਕਿਉਂਕਿ ਪੰਜਾਬ ਦੀ ਮਿੱਟੀ ਦਾ ਸਵਾਦ ਸਾਡੀ ਰੂਹ ਆਏ ਜੁਦੇਸਤੀ ਜੜੀ ਸਾਡੀ ਰੂਹ ਨੂੰ ਕੋਈ ਬੰਦਾ ਨਹੀਂ ਖੋ ਸਕਦਾ ਸਾਡੀ ਏ ਬਲਾ ਦੁਨੀਆ ਸਿਕ ਹੁੰਦਾ ਮਲੇ ਆ ਕਿ ਸਾਨੂੰ ਜਿਹੜੀ ਆਕਸੀਜਨ ਮਿਲਦੀ ਆ ਸਾਡੇ ਸਾਨੂੰ ਸਾਨੂੰ ਜਿਹੜੀ ਆਕਸੀਜਨ ਮਿਲਦੀ ਆ ਜਿਸ ਨਾਲ ਅਸੀਂ ਜੀ ਰਹੇ ਆ ਸਾਡੀ ਜ਼ਿੰਦਗੀ ਖਤਮ ਕਰਦੇ ਚਾਹੁੰਦੇ ਆ ਪਰ ਹੋਣ ਨਹੀਂ ਦਵਾਂਗੇ ਭਾਵੇਂ ਜੋ ਮੱਚ ਅਸੀਂ ਆਪਣੇ ਬੱਚਿਆਂ ਦੇ ਨਾਲ ਖੜੇ ਆ ਸਾਡੇ ਬੱਚੇ ਵਰਦੇ ਜਾਂਦੇ ਆ ਸਾਡੇ ਨੌਜਵਾਨ ਬੱਚੇ ਪੜ੍ਹ ਲਿਖ ਕੇ ਤੋਂ ਅਫਸਰ ਬਣਦੇ ਆ ਕੋਈ ਆਈਪੀਐਸ ਬਣਦਾ ਕੋਈ ਆਈਐਸ ਬਣਦਾ ਕੋਈ ਜਿੰਨੀ ਕਰਦਾ ਕੁਝ ਕਰਦਾ ਕੋਈ ਵਕੀਲ ਦਾ ਬਣਦਾ ਅਸੀਂ ਆਪਣੇ ਬੱਚਿਆਂ ਦਾ ਪਿੱਖ ਦੀ ਖਿਲਾਫ ਹੋਂਦਾਂਗੇ ਆਪਣਾ ਹੈਰੀਟੇਜ ਜਿਹੜਾ ਇਹਨਾਂ ਸਿਸਟਮਾਂ ਦੇ ਵਿੱਚ ਪਿਆ ਉਹਨੀ ਘਟਮੋਂ ਦੇਵਾਂਗੇ ਸਮਝ ਦੇ ਕਿ ਨਾ ਇਸ ਕਰਕੇ ਆਦਰ ਸਜਾ ਕੇਂਦਰ ਸਰਕਾਰ ਬੀਜੇਪੀ ਜਿਹੜੇ ਇਦਾਂ ਦੇ ਹੱਥ ਕੰਡੇ ਪਾਉਂਦੀ ਆ ਉਹ ਫਾੜ ਹੱਥ ਕੰਡਾ ਉਹਨਾਂ ਦਾ ਫੇਲ ਕਰਕੇ ਛੱਡਾਂਗੇ ਭਾਵੇਂ ਜੋ ਸਰਕਾਰ ਆਪਣੇ સ્તર ਪਰ ছাত্রوں ਦੀ ਇਸ ਲੜਾਈ ਵਿੱਚ ਕਿਸ ਤਰ੍ਹਾਂ ਸਹਿਯੋਗ ਕਰੇ ਨਹੀਂ ਦੇਖਿਓ ਅਸੀਂ ਜਦੋਂ ਇਹ ਸ਼ੁਰੂ ਹੋਇਆ ਤੇ ਸਾਡੇ ਬਦਵਿੰਦਰ ਕੰਗਜੀ ਸਾਡੇ ਐਮਪੀ ਸਾਹਿਬ ਇੱਥੇ ਪ੍ਰਭਾਵ ਰਏ ਤੇ ਬਹੁਤ ਪਾਚੀਮਾ ਦੀ ਮੀਤ ਇਹਦੀ ਸਾਡੇ ਐਮਪੀ ਇੱਥੇ ਪਰਦੇ ਰਹੇ ਕੋਕ ਗੁਰਵਰਨ ਨੂੰ ਮਿਲੇ ਗੋਦ ਨਾਲ ਨੂੰ ਮਿਲ ਕੇ ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਯੂਨੀਵਰਸਿਟੀ ਦੇ ਫੇਵਰ ਦੇ ਵਿੱਚ ਸਟੂਡੈਂਟਾਂ ਦੇ ਫੇਵਰ ਦੇ ਵਿੱਚ ਲਗਾਤਾਰ ਇੱਥੇ ਆਉਂਦੇ ਵੀ ਨੇ ਕੱਤ ਸਾਹਿਬ ਕੱਲ ਬਸੂ ਵੀ ਆਇਆ ਬੀਤ ਵੀ ਆਇਆ ਆਉਂਦੇ ਲਗਾਤਾਰ ਆਉਂਦੇ ਨੇ ਲੂਟੀ ਲੱਗੀ ਕਿ ਤੁਸੀਂ ਸਰਕਾਰ ਵੱਲੋਂ ਦੇ ਪਾਰਟੀ ਲੋਥੇ ਜਾਣਾ ਬਹੁਤ ਬੜਾ ਵਧੀਆ ਕੰਗ ਸਾਹਿਬ ਤੇ ਤੁਹਾਨੂੰ ਪਤਾ ਉਹ ਕਿੰਨੇ ਵੀ ਯੂਨੀਵਰਸਿਟੀ ਤੋਂ ਪੰਨਾ ਦਿਲ ਵੀ ਨਹੀਂ ਲੱਗਦਾ ਸੋ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਹਉ ਦਾ ਜਿੱਦਾਂ ਤੁਸੀਂ ਪੜਿਆ ਹੀ ਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਵੀ ਕੀਤਾ ਹੈ ਕਿ ਸੁਪਰੀਮ ਕੋਰਟ ਤੱਕ ਇਹਦੀ ਲੜਾਈ ਜਿਹੜੀ ਆ ਉਹ ਲੜਾਂਗੇ ਹਰ ਵਕਤ ਲੜਾਂਗੇ ਜੇ ਕੋਈ ਵਿਧਾਨ ਸਭਾ 'ਚ ਵੀ ਕੋਈ ਇਦਾਂ ਦਾ ਕੁਝ ਕਰਨਾ ਪਿਆ ਜਿਸ ਤਰ੍ਹਾਂ ਵੀ ਹੋਵੇ ਉਹਨਾਂ ਨੇ ਕਿਹਾ ਕਿ ਯੂਨੀਵਰਸਿਟੀ 'ਤੇ ਆਂਚ ਨੇ ਹੁੰਦੇ ਆਉਗੇ ਪੱਕੇ ਬਣ ਕੇ ਸਿਰਫ ਵਿਦਿਆਰਥੀ